ਜੋ ਮੌਤ ਦੇ ਵੈਣ ਤੁਸੀਂ ਸੁਣ ਰਹੇ ਹੋ, ਇਸ ਨੂੰ ਰੱਬ ਦੀ ਕਰੋਪੀ ਨਹੀਂ, ਬਲਕਿ ਇਨਸਾਨ ਵੱਲੋਂ ਥੋੜ੍ਹੇ ਜਿਹੇ ਲਾਲਚ ਵਿੱਚ ਇਨਸਾਨ ਦਾ ਕੀਤਾ ਕਤਲ ਕਿਹਾ ਜਾਵੇ ਤਾਂ ਉਹ ਝੂਠ ਨਹੀਂ ਹੋਵੇਗਾ। ਕਤਲ ਵੀ ਅਜਿਹਾ ਜਿਸ ਨੂੰ ਸੁਣ ਕੇ ਹਰ ਰੂਹ ਕੰਬ ਗਈ, ਪਰ ਪਤਾ ਨਹੀਂ ਚਾਇਨਾ ਡੋਰ ਵੇਚ ਕੇ ਮੌਤ ਵੰਡ ਰਹੇ ਮੌਤ ਦੇ ਵਪਾਰੀ ਇਹ ਕਦੋਂ ਸੋਚਣਗੇ ਕਿ ਉਹਨਾਂ ਨੇ ਇੱਕ ਅਜਿਹੀ ਮਾਂ ਦੇ ਘਰ ਦਾ ਚਿਰਾਗ ਬੁਝਾ ਦਿੱਤਾ, ਜਿਸ ਕੋਲ ਉਹ ਇਕਲੌਤੀ ਦੌਲਤ ਸੀ। ਇਸ ਅਣਮੁੱਲੀ ਦੌਲਤ ਦੇ ਲੁੱਟੇ ਜਾਣ ਕਾਰਨ ਕੇਵਲ 15 ਸਾਲਾ ਤਰਨਜੋਤ ਸਿੰਘ ਦੀ ਮਾਂ ਦਾ ਹੀ ਬੁਰਾ ਹਾਲ ਨਹੀਂ ਸੀ ਰੋ ਰੋ ਕੇ, ਉਸ ਦਾ ਪਿਤਾ ਤੇ ਦਾਦਾ ਵੀ ਰੋ ਰੋ ਕੇ ਦੁਹਾਈਆਂ ਦੇ ਰਿਹਾ ਸੀ। ਸਾਰਾ ਪਿੰਡ ਵੈਣਾਂ ਦੀ ਗੂੰਜ 'ਚ ਕੱਲ੍ਹ ਤੋਂ ਸੋਗ 'ਚ ਹੈ, ਪਰ ਪਤਾ ਨਹੀਂ ਇਸ ਰੂਹ ਨੂੰ ਝੰਬਣ ਵਾਲੇ ਦਰਦ ਨੂੰ ਮੌਤ ਦੇ ਵਪਾਰੀ ਕਦੋਂ ਸਮਝਣਗੇ, ਕਦੋਂ ਉਹ ਇਸ ਦਰਦ ਨੂੰ ਮਹਿਸੂਸ ਕਰਕੇ ਮੌਤ ਦਾ ਸੌਦਾ ਵੇਚਣ ਤੋਂ ਬੰਦ ਕਰਨਗੇ, ਜੋ ਕੇਵਲ ਇਨਸਾਨ ਨੂੰ ਹੀ ਨਹੀਂ, ਬੇਜ਼ੁਬਾਨ ਪਸ਼ੂ ਪੰਛੀਆਂ ਅਤੇ ਜਾਨਵਰਾਂ ਨੂੰ ਵੀ ਜਾਨੀ ਨੁਕਸਾਨ ਪਹੁੰਚਾ ਰਿਹਾ ਹੈ। ਅਦਾਰਾ ਦੇਸ਼ ਦੁਨੀਆ ਤਰਨਜੋਤ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹੋਇਆ ਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਦਾ ਹੈ ਕਿ ਉਹ ਅਜਿਹੇ ਲਾਲਚੀ ਲੋਕਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਅਮਲ ਚ ਲਿਆਉਣ। ਧੰਨਵਾਦ ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਰਨੀਆਂ ਦਾ, ਜਿਨ੍ਹਾਂ ਸੱਤਾ 'ਚ ਰਹਿ ਕੇ ਪ੍ਰਸ਼ਾਸਨ ਨੂੰ ਆੜੇ ਹੱਥੀਂ ਲਿਆ। ਧੰਨਵਾਦ ਹੈ ਉਹਨਾਂ ਤਮਾਮ ਲੋਕਾਂ ਦਾ, ਜਿਨ੍ਹਾਂ ਕੱਲ੍ਹ ਤੋਂ ਹੀ ਇਸ ਚਾਇਨਾ ਡੋਰ ਦੇ ਖਿਲਾਫ ਰੋਹ ਦਾ ਝੰਡਾ ਚੁੱਕਿਆ ਹੋਇਆ ਹੈ। ਸਾਡੇ ਪੱਤਰਕਾਰ ਦਿਨੇਸ਼ ਭਾਰਦਵਾਜ ਦੀ ਇਸ ਖਾਸ ਰਿਪੋਰਟ ਜ਼ਰੀਏ ਚਾਇਨਾ ਡੋਰ ਦੇ ਖਿਲਾਫ ਇੱਕ ਲਾਮਬੰਦੀ।
ਅਸੀਂ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡਾ ਬੱਚਾ ਤਰਨਪ੍ਰੀਤ ਤੇ ਜਿਨ੍ਹਾਂ ਦੇ ਪਿਤਾ ਸਰਦਾਰ ਹਰਚੰਦ ਸਿੰਘ ਜੀ, ਦਾਦਾ ਰਾਮ ਲਾਲ ਜੀ ਲੰਬੜਦਾਰ ਜੀ ਸਵਰਗਵਾਸੀ, ਉਹਨਾਂ ਦੇ ਪਰਿਵਾਰ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਦੁਖਦਾਈ ਜਿਹੜੀ ਇਹ ਘਟਨਾ ਵਾਪਰੀ ਆ। 15 ਸਾਲ ਦੇ ਬੱਚੇ ਦੀ ਚਾਇਨਾ ਡੋਰ ਦੇ ਨਾਲ ਗਲ ਵੱਢਣ ਦੇ ਨਾਲ ਮੌਤ ਹੋਈ ਆ। ਅੱਜ ਦੇਖ ਰਹੇ ਹੋ ਤੁਸੀਂ ਸਾਰੇ ਭਾਈਚਾਰਾ ਬੈਠਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਆਪਾਂ ਸਾਰੇ ਸ਼ਾਮਲ ਹੋਏ ਆ।
ਇਹ ਮੈਂ ਸਮਝਦਾ ਕਿ ਬਹੁਤ ਵੱਡੀ ਘਟਨਾ, ਜਿੱਥੇ ਜਿੱਥੇ ਵੀ ਪੰਜਾਬੀ ਵੱਸਦੇ ਨੇ, ਚਾਹੇ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ, ਉਹਨਾਂ ਨੇ ਸਾਰਿਆਂ ਨੇ ਮੈਂ ਸਮਝਦਾ ਕਿ ਅਫਸੋਸ ਪ੍ਰਗਟ ਕੀਤਾ ਇਸ ਚੀਜ਼ ਦੇ ਵਿੱਚ, ਕਿਉਂਕਿ ਤੁਹਾਡੇ ਰਾਹੀਂ ਜੇ ਮੈਂ ਸਮਝਦਾ ਕਿ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਕੱਲ੍ਹ ਦੀਆਂ ਖਬਰਾਂ ਚੱਲ ਰਹੀਆਂ ਨੇ। ਔਰ ਅਸੀਂ ਦੇਖ ਰਹੇ ਸੀ ਕਿ ਮਾਤਾ ਦਾ ਉਹਨਾਂ ਦਾ, ਉਹ ਮੌਜੂਦਾ ਸਰਪੰਚ ਨੇ, ਇਹਦੇ ਬੇਟੇ ਦੀ ਮਾਤਾ ਮੌਜੂਦਾ ਸਰਪੰਚ ਨੇ, ਇਹਦੇ ਦਾਦਾ ਲੰਬੜਦਾਰ ਰਹੇ ਨੇ। ਪਰਿਵਾਰ ਸਮਾਜ ਸੇਵੀ ਵੀ ਆ, ਧਾਰਮਿਕ ਵੀ ਆ, ਲੋਕਾਂ ਦੇ ਵਿੱਚ ਹਰ ਵਕਤ ਵਿਚਰਨ ਵਾਲਾ। ਸੋ ਮੈਂ ਸਮਝਦਾ ਕਿ ਜਿਹੜੀ ਵੱਡੀ ਦੁਖਦਾਈ ਘਟਨਾ ਵਾਪਰੀ ਹੈ, ਇਹਦੇ ਲਈ ਪ੍ਰਸ਼ਾਸਨ ਨੂੰ ਔਰ ਆਪਾਂ ਨੂੰ ਵੀ ਸਾਰਿਆਂ ਨੂੰ ਇਹ 'ਚ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ, ਧਿਆਨ ਦੇਣ ਦੀ ਲੋੜ ਆ। ਔਰ ਇਹ ਵੀ ਬੇਨਤੀ ਕਰਦਾ ਕਿ ਠੀਕ ਆ ਕਿ ਅਗਲਾ ਆਪਾਂ ਕਹਿੰਦੇ ਵੀ ਚਾਈਨਾ ਪੁਲਿਸ ਵਾਲੇ ਕੋਈ ਕਿਸੇ ਦੇ ਕੋਠਿਆਂ 'ਤੇ ਚੜ੍ਹੇ ਫਿਰਦੇ ਨੇ, ਕੋਈ ਕਿਸੇ ਦੇ ਕਰਦੇ, ਇਹ ਇੰਨਾ ਨਹੀਂ ਹੋਣਾ। ਮੈਂ ਸਮਝਦਾ ਕਿ ਪਤੰਗਬਾਜ਼ੀ 'ਤੇ ਹੀ ਇਹਦੇ 'ਤੇ ਰੋਕ ਲੱਗਣੀ ਚਾਹੀਦੀ ਹੈ, ਤਾਂ ਹੀ ਮੈਂ ਸਮਝਦਾ ਕਿ ਇਹਦੇ 'ਚ।
ਖੀਰਨੀਆਂ ਸਾਹਿਬ, ਗੱਲ ਕਰੀਏ, ਬਹੁਤ ਜ਼ਿਆਦਾ ਸਖਤੀ ਕੀਤੀ ਸੀ, ਸਖਤੀ ਦੇ ਬਾਵਜੂਦ ਵੀ ਚਾਇਨਾ ਡੋਰ ਵਿਕ ਰਹੀ ਹੈ।
ਮੈਂ ਸਮਝਦਾ ਜੀ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਤੁਹਾਡੇ ਭਾਈਚਾਰੇ ਦੇ ਨਾਲ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਦੇ 'ਤੇ ਜਿੱਥੇ ਰੋਕ ਵੀ ਲੱਗਣੀ ਚਾਹੀਦੀ ਹੈ, ਉੱਥੇ ਦੇਖ ਰਹੇ ਹਾਂ ਕਿ ਆਪਾਂ ਜਿਹੜੇ ਦੁਕਾਨਦਾਰ ਨੇ ਛੋਟੇ ਬੱਚਿਆਂ ਨੂੰ ਲਾਲਚ ਦੇ ਰਹੇ ਨੇ ਜੀ, ਵੀ ਆਹ ਚਰਖੜੀ ਵੇਚਿਓ, 100 ਰੁਪਏ ਲੈ ਲਿਓ, 200 ਰੁਪਏ ਲੈ ਲਿਓ। ਉਹ ਬੱਚਿਆਂ ਦਾ ਹੁਣ ਪਤਾ ਨਹੀਂ ਵੀ ਕੀ ਝੋਲੇ 'ਚ ਕੀ ਲੈ ਜਾਈ ਜਾ ਰਿਹਾ। ਉਹ ਕੋਠੇ 'ਤੇ ਜਾ ਕੇ ਘਰ ਦਾ ਮੈਂ ਸਮਝਦਾ ਡਿਲੀਵਰੀ ਹੋ ਰਹੀ ਹੈ ਇਸ ਚੀਜ਼ ਦੀ। ਸੋ ਮੇਰੀ ਬੇਨਤੀ, ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਤੁਸੀਂ ਹੋਰ ਡਿਊਟੀਆਂ ਨਿਭਾ ਰਹੇ ਹੋ, ਇਹ ਇਹਨਾਂ ਦੀ ਡਿਊਟੀ ਨਿਭਾਓ ਔਰ ਪਤੰਗਬਾਜ਼ੀ 'ਤੇ ਪੂਰਨ ਤੌਰ 'ਤੇ ਪਾਬੰਦੀ ਲੱਗਣੀ ਚਾਹੀਦੀ।
ਪ੍ਰਸ਼ਾਸਨ ਧਿਆਨ ਦੇਵੇ ਜੀ।
ਪ੍ਰਸ਼ਾਸਨ ਵੀ ਧਿਆਨ ਦੇਵੇ, ਮਾਪੇ ਵੀ ਧਿਆਨ ਦੇਣ ਵੀ ਸਾਡਾ ਬੱਚਾ ਕੀ ਕਰ ਰਿਹਾ। ਜੇ ਚਾਹੇ ਨਸ਼ਿਆਂ ਦੀ ਗੱਲ ਆ, ਚਾਹੇ ਮੈਂ ਗੱਲ ਕਰਕੇ ਹਟਿਆ ਪਹਿਲਾਂ ਗਊਆਂ ਦੀ ਗੱਲ ਆ, ਕੁੱਤਿਆਂ ਦੀ ਗੱਲ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ। ਅਸੀਂ ਦੁੱਧ ਪੀਂਦੇ ਹਾਂ ਗਊਆਂ ਦਾ, ਆਪਣੇ ਛੱਡ ਕੇ ਪਰੇ ਹੁੰਦੇ ਹਾਂ, ਕਿਉਂਕਿ ਕਿਸੇ ਜ਼ਿਮੀਂਦਾਰ ਦਾ ਨੁਕਸਾਨ ਕਰ ਜਾਵੇ, ਕੋਈ ਦੁਕਾਨ ਦਾ ਨੁਕਸਾਨ ਕਰ ਜਾਵੇ, ਕੋਈ ਰਾਹਗੀਰ ਦਾ ਨੁਕਸਾਨ ਕਰ ਜਾਵੇ ਡੰਗਰ, ਉਹਦਾ ਕੌਣ ਜ਼ਿੰਮੇਵਾਰ ਆ ਜੀ? ਅਸੀਂ ਜ਼ਿੰਮੇਵਾਰ ਆ ਇਹਦੇ।
ਖੀਰਨੀਆਂ ਸਾਹਿਬ, ਪ੍ਰਸ਼ਾਸਨ ਨੇ ਜਿਵੇਂ ਕੱਲ੍ਹ ਇੱਕ ਪੱਤਰ ਜਾਰੀ ਕੀਤਾ, ਨਜਾਇਜ਼ ਪਤੰਗਬਾਜ਼ੀ ਤੇ ਰੋਕ ਲਾਈ।
ਨਹੀਂ, ਹੁਣ ਕੀ ਫਾਇਦਾ ਜੀ ਉਹਦਾ ਕਰੀਦਾ, ਹੁਣ ਕੋਈ ਫਾਇਦਾ ਨਹੀਂ, ਇਹ ਪਹਿਲਾਂ ਕਰਨ ਦੀ ਲੋੜ ਆ। ਸੋ ਮੇਰੀ ਬੇਨਤੀ ਆ ਕਿ ਜਿਹੜਾ ਹੈਗਾ ਚਲੋ ਠੀਕ ਆ, ਜੇ ਦੇਰ ਆਏ ਦਰੁਸਤ ਆ, ਪਰ ਇਹਦੇ ਤੇ ਰੋਕ ਲੱਗਣੀ ਚਾਹੀਦੀ ਆ। ਪੰਜਾਬ ਸਰਕਾਰ ਤਾਂ ਲਾਵੇ, ਹਿੰਦੁਸਤਾਨ 'ਚ ਹੋਵੇ ਨਾ ਹੋਵੇ, ਸਾਡੇ ਤਾਂ ਪੰਜਾਬ ਲਈ ਅਸੀਂ ਗੱਲ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਪੂਰਨ ਤੌਰ ਤੇ ਠੀਕ ਆ ਕਿ ਇੱਥੇ ਘਰ ਤੇ ਖੰਨੇ ਚੱਲਦਾ ਜੀ। ਮੇਰਾ ਮਤਲਬ ਕਹਿਣ ਤੋਂ ਭਾਵ ਪੰਜਾਬ ਦੇ ਵਿੱਚ ਇਹਨੂੰ ਹਰ ਵਕਤ ਇਹਦੇ ਤੇ ਰੋਕ ਲੱਗਣੀ ਚਾਹੀਦੀ।
ਪਿਛਲੇ 5-6 ਸਾਲਾਂ ਤੋਂ ਇਸ ਡੋਰ ਦੇ ਵਿੱਚ ਬੇਥਾਹ ਵਾਧਾ ਹੋਇਆ। ਉਹ ਵਾਧਾ ਹੋਣ ਦੇ ਪਿੱਛੇ ਕਾਰਨ ਇਹ ਹੈ ਵੀ ਕਿਹੜੀ ਦੁਕਾਨ ਤੋਂ ਵਿਕਦੀ ਹੈ, ਕਿਉਂ ਕਰਕੇ ਬੱਚਾ ਇਹ ਤਾਂ ਹੈ ਨਹੀਂ ਜਾ ਕੇ ਬਾਰਡਰ ਤੋਂ ਲੈ ਕੇ ਆਉਂਦਾ ਜਾਂ ਕਿਸੇ ਇੰਡਸਟਰੀ ਤੋਂ ਲੈ ਕੇ ਆਉਂਦਾ। ਬੱਚੇ ਦੀ ਹੱਦ ਦੌੜ ਹੁੰਦੀ ਆਪਣੀ ਪਿੰਡ ਦੀ ਦੁਕਾਨ ਜਾਂ ਲੋਕਲ ਆਪਣੇ ਕਸਬੇ ਜਾਂ ਛੋਟੇ ਸ਼ਹਿਰ ਦੀ ਦੁਕਾਨ, ਜਿੱਥੋਂ ਬੱਚਾ ਲੈ ਕੇ ਆ ਸਕਦਾ। ਬੱਚੇ ਦਾ ਮਾਪਾ ਵੀ ਇੰਨਾ ਭੋਲ ਅਨਭੋਲ ਨਹੀਂ ਹੈਗਾ ਵੀ ਜਿਹੜਾ ਲਿਆ ਕੇ ਉਹਨੂੰ ਡੋਰ ਦੇ ਦੇਵੇ। ਉਹਨੂੰ ਨਹੀਂ ਪਤਾ ਮੇਰਾ ਬੱਚਾ ਪਤੰਗ ਚੜ੍ਹਾ ਰਿਹਾ, ਕਿਹੜੀ ਡੋਰ ਨਾਲ ਚੜ੍ਹਾ ਰਿਹਾ। ਕਿਉਂ ਬੱਚੇ ਤਾਂ ਬੱਚੇ ਨੇ, ਇਹਦੇ ਉੱਤੇ ਜੇ ਨੱਥ ਪਾਉਣੀ ਹੈ, ਇਹਦੇ ਤੇ ਕਾਬੂ ਪਾਉਣਾ ਤਾਂ ਪ੍ਰਸ਼ਾਸਨ ਨੇ ਪਾਉਣਾ ਹੁੰਦਾ, ਸਰਕਾਰਾਂ ਨੇ ਪਾਉਣਾ ਹੁੰਦਾ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ ਪਤੰਗਬਾਜ਼ੀ ਦੇ ਮੁਕਾਬਲੇ ਹੋਣੇ ਚਾਹੀਦੇ ਨੇ, ਇਹੋ ਜਿਹੇ ਬੇਵਕੂਫ ਲੀਡਰ ਵੀ ਚੱਲੇ ਫਿਰਦੇ ਨੇ ਵੀ ਕਬੂਤਰਾਂ ਦੇ ਕਹਿੰਦਾ ਦੌੜਾਂ ਦੇ ਮੁਕਾਬਲੇ ਹੋਣੇ ਚਾਹੀਦੇ ਨੇ। ਇਹ ਤੁਸੀਂ ਇਹ ਚੀਜ਼ਾਂ ਦੇ ਮੁਕਾਬਲੇ ਤੁਸੀਂ ਕਿਉਂ ਲੋਕਾਂ ਦੀ, ਬੱਚਿਆਂ ਦੀ ਮੌਤ ਦੇ ਵਿੱਚ ਬਦਲ ਰਹੇ?
ਕਿਉਂ ਤੁਸੀਂ ਇਹਨਾਂ ਦੀ ਮੌਤ ਦਾ, ਪਹਿਲਾਂ ਰੇਤਾ ਮਾਫੀਆ, ਭੂ ਮਾਫੀਆ, ਨਸ਼ੇ ਦਾ ਮਾਫੀਆ, ਆਹ ਹੁਣ ਇੱਕ ਨਵਾਂ ਚੱਲ ਪਿਆ ਡੋਰ ਮਾਫੀਆ, ਜਿਹੜਾ ਸਭ ਤੋਂ ਘਾਤਕ ਹੈ। ਸਮੇਂ-ਸਮੇਂ ਦੇ ਨਾਲ ਇਹਨਾਂ ਤੋਂ ਗੈਂਗਸਟਰਾਂ ਨੂੰ ਤਾਂ ਰੋਕ ਨਹੀਂ ਹੁੰਦਾ, ਗੈਂਗਸਟਰਾਂ ਦਾ ਤਾਂ ਮੁਕਾਬਲਾ ਕਰ ਨਹੀਂ ਹੁੰਦਾ। ਦਿਨ ਦਿਹਾੜੇ ਸਰਪੰਚਾਂ ਦੀ ਹੱਤਿਆ, ਗੋਲੀਆਂ ਮਾਰ ਕੇ ਹੱਤਿਆ। ਆਹ ਭੂ ਮਾਫੀਆ ਦਾ ਤਾਂ ਸੌਖਾ ਹੀ ਹੈ, ਜੇ ਕਿਸੇ ਨੂੰ ਕਤਲ ਕਰਨਾ ਉਹਦੇ ਘਰ ਦੇ ਦਰਵਾਜ਼ੇ ਦੇ ਅੱਗੇ ਕਹਿਣਾ ਦੋ ਗੇੜੇ ਡੋਰ ਦੇ ਲਾ ਦਿਓ, ਜਾਂ ਸਵੇਰੇ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲੇਗਾ, ਉਹਦਾ ਗਲਾ ਵਿੱਚ ਫਸੇਗਾ ਤੇ ਉਹ ਬੰਦਾ ਮਾਰਿਆ ਜਾਏਗਾ ਤੇ ਪਰਚਾ ਵੀ ਕੋਈ ਹੋਏਗਾ ਨਹੀਂ। ਤਾਂ ਬੜਾ ਸੌਖਾ ਕੰਮ ਚੱਲ ਪਿਆ। ਇਹਨਾਂ ਨੂੰ ਗੈਂਗਸਟਰਾਂ ਨੂੰ ਵੀ ਗੋਲੀ ਚਲਾਉਣ ਦੀ ਲੋੜ ਨਹੀਂ ਪੈਣੀ, ਇਹ ਇੱਕ ਨਾ ਡੋਰਾਂ ਦੇ ਗੁੱਟੇ ਲੈਣਗੇ, ਸੜਕਾਂ 'ਤੇ ਬੰਨ੍ਹ ਦਿਆ ਕਰਨਗੇ ਤੇ ਲੋਕਾਂ ਦੀ ਮੌਤ ਦਾ ਕਾਰਨ ਬਣਨਗੇ। ਇਹ ਬੜੇ ਇਹਦੇ 'ਤੇ ਸਖਤ ਫੈਸਲੇ ਲੈਣੇ ਚਾਹੀਦੇ ਨੇ। ਸਰਕਾਰ ਨੂੰ ਹੁਣ ਤਾਂ ਜਾਗਣਾ ਚਾਹੀਦਾ, ਜਦ ਤੱਕ ਪੰਜਾਬ ਖਤਮ ਹੋ ਜਾਏਗਾ ਜਦ ਤੱਕ ਸਰਕਾਰ ਜਾਗੂਗੀ। ਇਹਦੇ 'ਤੇ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ, ਲੋਕਲ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ। ਅੱਜ ਵਾਲੇ ਕੇਸ 'ਚ ਜਿਹੜਾ ਰੋਹਲੇ ਪਿੰਡ ਦੇ 'ਚ ਹੋਇਆ, ਮਾਛੀਵਾੜੇ ਬਲਾਕ ਦਾ ਪਿੰਡ ਰੋਹਲੇ ਆ, ਸਰਪੰਚ ਸਾਹਿਬ ਦੇ ਬੇਟਾ ਇੱਕ ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਜੋ ਇਸ ਘਟਨਾ ਦੀ ਮੌਤ ਦੀ ਭੇਟ ਚੜ੍ਹ ਗਿਆ। ਉਹਦੇ ਜਿਹੜੇ ਬੰਦੇ ਨੇ ਦੋਸ਼ੀ ਨੇ, ਨਾਮਾਲੂਮ ਬੰਦਿਆਂ ਦੇ, ਅਣਪਛਾਤੇ ਬੰਦਿਆਂ ਦੇ ਨਾਂ 'ਤੇ 302 ਦਾ ਮੁਕੱਦਮਾ ਦਰਜ ਹੋਵੇ, ਇੱਕ ਐਲਾਨ ਹੋਵੇ ਸਮਰਾਲੇ ਹਲਕੇ 'ਚ, ਸਮੁੱਚੇ ਦੋਏ ਬਲਾਕਾਂ 'ਚ, ਮਾਛੀਵਾੜੇ ਤੇ ਸਮਰਾਲੇ ਬਲਾਕ 'ਚ, ਮੈਂ ਤਾਂ ਕਹਿੰਦਾ ਪੂਰੇ ਪੰਜਾਬ 'ਚ ਐਲਾਨ ਹੋਵੇ। ਜੇ ਇਹ ਏਰੀਏ ਦੇ ਵਿੱਚ ਕਿਸੇ ਤੋਂ ਅੱਜ ਤੋਂ ਬਾਅਦ ਡੋਰ ਫੜੀ ਜਾਂਦੀ ਹੈ, ਇਹ ਜਿਹੜੀ ਅੱਜ ਮੌਤ ਹੋਈ ਹੈ, ਕੱਲ੍ਹ ਮੌਤ ਹੋਈ ਹੈ, ਉਹਦਾ ਜ਼ਿੰਮੇਵਾਰ ਵੀ ਉਹੀ ਬੰਦੇ ਦੇ ਉੱਤੇ ਇਹਦਾ 302 ਦਾ ਮੁਕੱਦਮਾ ਚਲਾਇਆ ਜਾਵੇ, ਤਾਂ ਜਾ ਕੇ ਕਿਤੇ ਨੂੰ ਕੋਈ ਨਾ ਕੋਈ ਰਾਹਤ ਮਿਲੂਗੀ। ਪਤੰਗ ਬਿਲਕੁਲ ਹੀ ਬੰਦ ਹੋਣੇ ਚਾਹੀਦੇ ਨੇ।
ਠੀਕ।
ਸਿੰਘ ਹੈ ਜੀ।
ਪਿੰਡ ਕਿਹੜਾ ਹੈ?
ਪਿੰਡ ਸਾਡਾ ਨਾਲਿਆ ਢੰਡੇ ਜੀ। ਕੋਈ ਬਹੁਤ ਹੀ ਦਰਦਨਾਕ ਮੌਤ ਹੋਈ ਹੈ ਇਸ ਬੱਚੇ ਦੀ। ਜਿਹਨੇ ਵੀ ਦੇਖਿਆ ਸੁਣਿਆ, ਕੱਲ੍ਹ ਦੀ ਖਬਰ ਫੈਲੀ ਪਈ ਆ ਪੂਰੇ ਪੰਜਾਬ ਦੇ ਵਿੱਚ, ਸਾਰੇ ਪੱਤਰਕਾਰਾਂ ਨੇ ਖਬਰਾਂ ਚਲਾਈ ਆ, ਪੋਸਟਾਂ ਪਾਈ ਆ, ਸਾਰੇ ਸੋਸ਼ਲ ਮੀਡੀਆ ਪਾਉਣ ਵਾਲੇ ਚੈਨਲਾਂ ਨੇ ਪਾਈ ਆ ਪੋਸਟਾਂ, ਪਰ ਪੋਸਟਾਂ ਪਾਉਣ ਤੱਕ ਸੀਮਤ ਨਹੀਂ ਹੋਣਾ ਚਾਹੀਦਾ। ਹੁਣ ਇਹ ਬੱਚਾ ਮਾਪਿਆਂ ਦਾ ਆ, ਸਰਪੰਚ ਸੀ ਰੋਲੇ ਪਿੰਡ ਦੇ, ਇਹ ਇਕੱਲਾ ਬੱਚਾ ਸੀ ਇਹਨਾਂ ਦਾ, 10ਵੀਂ 'ਚ ਪੜ੍ਹਦਾ, 15 ਸਾਲ ਦਾ, ਤੇ ਇਹਨੇ ਤਾਂ ਵਿਚਾਰੇ ਨੇ ਪਤੰਗ ਵੀ ਨਹੀਂ ਚੜ੍ਹਾਇਆ, ਨਾ ਉਹ ਚਾਇਨਾ ਡੋਰ ਖਰੀਦ ਕੇ ਇਹਨੇ ਆਪ ਚੜ੍ਹਾਇਆ ਪਤੰਗ। ਇਹ ਵਿਚਾਰਾ ਆ ਰਿਹਾ ਸੀ ਸਕੂਲ ਤੋਂ, ਆਪਣੇ ਇਹਨਾਂ ਦੇ ਚਾਚੇ ਤਾਏ ਦਾ ਮੁੰਡਾ ਹੋਣਾ ਕੋਈ, ਉਹ ਲਿਆ ਰਿਹਾ ਸੀ ਸਕੂਲ ਤੋਂ, ਤੇ ਇਹਦੇ ਮਗਰ ਫਸ ਜਾਂਦੀ ਆ ਤੇ ਉਦੋਂ ਹੀ ਇਹਦਾ ਗਲਾ ਕੱਟਿਆ ਜਾਂਦਾ ਤੇ ਮੌਕੇ 'ਤੇ ਇਹਦੀ ਮੌਤ ਹੋ ਗਈ ਕੱਲ੍ਹ। ਸੋ ਬਹੁਤ ਹੀ ਭਿਆਨਕ ਮੌਤ ਹੋਈ ਹੈ। ਇਹ ਚੀਜ਼ ਬੈਨ ਆ, ਇੱਕ ਪਾਸੇ ਤੁਸੀਂ ਦੇਖਿਆ ਹੋਣਾ ਬੈਨ ਆ, ਕਈ ਸਾਲਾਂ ਤੋਂ ਬੈਨ ਆ, ਪਰ ਫਿਰ ਵੀ ਆਰਾਮ ਨਾਲ ਵਿਕ ਰਹੀ ਆ। ਅੱਜ ਵੀ ਜੇ ਦੁਕਾਨਾਂ 'ਤੇ ਛਾਪੇ ਮਾਰੀਏ ਤੇ ਆਪਾਂ ਜੇ ਚੱਲੀਏ ਤਾਂ ਉੱਥੇ ਦੁਕਾਨਦਾਰ ਵੇਚ ਰਹੇ ਨੇ। ਸੋ ਉਹਨਾਂ 'ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਆ।
ਤੇ ਜਿਵੇਂ ਕਹਿ ਰਹੇ ਜਾ ਰਿਹਾ ਵੀ ਜਿਹੜੇ ਪਿੰਡ ਦੇ ਸਰਪੰਚ ਆ ਉਹ ਅਨਾਉਂਸਮੈਂਟ ਕਹਿ ਕੇ ਕਰ ਰਹੇ ਸੀਗੇ ਵੀ ਪਲਾਸਟਿਕ ਡੋਰ ਬੰਦ ਹੋਣੀ ਚਾਹੀਦੀ ਹੈ ਜਾਂ ਇਹਨੂੰ ਆਪਾਂ ਇਸਤੇਮਾਲ ਨਾ ਕਰੀਏ, ਜਾਗਰੂਕ ਕਰ ਰਹੇ ਸੀ।
ਪਿੰਡਾਂ 'ਚ ਕਿੰਨੀ ਕੁ ਵਾਰ ਹੈ ਜਿਹੜੀ ਇਹ ਅਨਾਉਂਸਮੈਂਟ ਹੋਈ ਸੀ?
ਦੇਖੋ ਜੀ, ਪਿੰਡਾਂ ਦੇ ਵਿੱਚ ਇਹ ਬੱਚੇ ਦੇ ਪਿਤਾ ਜੀ ਨੇ ਵੀ ਕੱਲ੍ਹ ਕਿਹਾ ਕਿ ਮੈਂ ਵਾਰ-ਵਾਰ ਅਨਾਉਂਸਮੈਂਟ ਕਰਾਈ ਹੈ ਕਿ ਚਾਇਨਾ ਡੋਰ ਨਾਲ ਪਤੰਗ ਨਾ ਚੜ੍ਹਾਇਓ, ਇਹ ਬਹੁਤ ਖਤਰਨਾਕ ਆ। ਤੇ ਅੱਜ ਉਹ ਵਿਚਾਰਾ ਰੋ ਰਿਹਾ, ਕੀ ਪਤਾ ਮੇਰੇ ਹੀ ਬੱਚੇ ਦੀ ਜਾਨ ਲੈ ਲਈ ਉਹਨੇ ਉਸ ਡੋਰ ਨੇ। ਸੋ ਹੁਣ ਜੇ ਇਨਸਾਫ ਦੀ ਗੱਲ ਕਰੀਏ, ਆਪਾਂ ਚਾਹੁੰਦੇ ਹਾਂ ਕਿ ਇਨਸਾਫ ਮਿਲਣਾ ਚਾਹੀਦਾ ਇਸ ਬੱਚੇ ਨੂੰ। ਤਰਨਜੋਤ ਸਿੰਘ ਇਹਦਾ ਨਾਮ ਆ ਬੱਚੇ ਦਾ। ਪਰ ਇਨਸਾਫ ਦੀ ਜੇ ਆਪਾਂ ਗੱਲ ਕਰੀਏ, ਜੇ ਉਹ ਡੋਰ ਕਿਸੇ ਨੇ ਚੜ੍ਹਾਈ ਅਤੇ ਉਹ ਅਜੇ ਤੱਕ ਲੱਭਿਆ ਨਹੀਂ ਗਿਆ। ਕੱਲ੍ਹ 3 ਘੰਟੇ ਇੱਥੇ ਧਰਨਾ ਲਾਇਆ ਗਿਆ, ਰੋਡ ਲੁਧਿਆਣਾ GT road ਆ ਜਿਹੜਾ ਚੰਡੀਗੜ੍ਹ, ਇਹ ਬੰਦ ਕੀਤਾ ਗਿਆ ਘੁਲਾਲ ਟੋਲ ਪਲਾਜ਼ਾ, ਅਤੇ ਉਹ ਅਜੇ ਤੱਕ ਕਾਤਲ ਨਹੀਂ ਫੜਿਆ ਗਿਆ। ਜੇ ਕਾਤਲ ਫੜਿਆ ਜਾਂਦਾ, ਉਹ ਕਾਤਲ ਦੀ ਉਮਰ ਵੀ ਜੇ ਕੱਲ੍ਹ ਨੂੰ ਉਹ ਬੱਚਾ ਹੋ ਸਕਦਾ, ਉਹ ਵੀ 14-15 ਸਾਲ ਦਾ ਹੋ ਸਕਦਾ, ਨਾਬਾਲਗ ਨਿਕਲ ਆਉਣਾ। ਸੋ ਉਹਨੂੰ ਇਨਸਾਫ ਵਿਚਾਰ ਨੂੰ ਕੀ ਮਿਲੂਗਾ? ਅਸਲ ਕਾਤਲ ਇਹਦੇ ਦੁਕਾਨਦਾਰ ਨੇ, ਜਿਨ੍ਹਾਂ ਨੂੰ ਪਤਾ ਕਿ ਇਹ ਚੀਜ਼ ਬੈਨ ਆ, ਪਰ ਫਿਰ ਵੀ ਵੇਚ ਰਹੇ ਨੇ।
ਤੇ ਜਿਵੇਂ ਪ੍ਰਸ਼ਾਸਨ ਨੇ ਕਿਹਾ ਵੀ ਨਾਜਾਇਜ਼ ਪਤੰਗਬਾਜ਼ੀ ਤੇ ਬੈਨ ਲਗਾਇਆ, ਤੇ ਤੁਸੀਂ ਕੀ ਸਮਝਦੇ ਹੋ ਨਾਜਾਇਜ਼ ਪਤੰਗਬਾਜ਼ੀ?
ਹਾਂਜੀ, ਦੇਖੋ, ਨਜਾਇਜ਼ ਪਤੰਗਬਾਜ਼ੀ ਤਾਂ ਉਹ ਚੀਜ਼ ਹੋ ਗਈ ਕਿ ਜਿਹੜੀ ਇਹ ਚਾਇਨਾ ਡੋਰ ਆ, ਇਹਨੂੰ ਹੀ ਉਹਨਾਂ ਨੇ ਕਿਹਾ ਪੂਰੀ ਪਤੰਗਬਾਜ਼ੀ 'ਤੇ ਉਹਨਾਂ ਨੇ ਬੈਨ ਨਹੀਂ ਲਾਇਆ। ਜੇ ਕੱਲ੍ਹ ਉਹ ਨੋਟਿਸ ਇਹਨੇ ਆਪਣੇ SDM ਦਫ਼ਤਰੋਂ ਆਇਆ, ਜੇ ਉਹ ਕਿ ਲਿਖਿਆ ਹੁੰਦਾ ਕਿ ਪਤੰਗਬਾਜ਼ੀ 'ਤੇ ਅਸੀਂ ਪੂਰਨ ਰੋਕ ਲਗਾਤੀ, ਤਾਂ ਫਿਰ ਪਤੰਗਬਾਜ਼ੀ 'ਤੇ ਆਉਣਾ ਤੀ। ਨਜਾਇਜ਼ 'ਚ ਤਾਂ ਇਹੀ ਚਾਇਨਾ ਡੋਰ ਆ ਗਈ ਜੀ, ਜਿਹੜੀ ਖਤਰਨਾਕ ਆ।
ਤੇ ਤੁਹਾਨੂੰ ਲੱਗਦਾ ਵੀ ਉਹਦਾ ਕੋਈ ਅਸਰ ਦੇਖਣ ਨੂੰ ਮਿਲ ਰਿਹਾ?
ਦੇਖੋ, ਅਸਰ ਦੀ ਗੱਲ ਸੁਣ ਲਓ। ਆਹ ਸਾਡੇ ਉਰੇ ਆਪਣੇ ਇੱਕ ਕਿਸਾਨ ਨੇ ਉਟਾਲਾ ਪਿੰਡ ਦੇ, ਸਮਰਾਲੇ ਕੋਲ ਪਿੰਡ ਆ, ਉਹ ਦੱਸ ਰਹੇ ਸੀ, ਕਹਿੰਦੇ ਸਾਡੇ ਪਿੰਡ ਅੱਜ ਵੀ ਡੀਜ਼ੇ ਲੱਗੇ ਹੋਏ ਨੇ ਅਤੇ ਪਤੰਗ ਚੜ੍ਹਾ ਰਹੇ ਨੇ ਨੌਜਵਾਨ, ਜਦ ਕਿ ਇਹ ਇਲਾਕੇ ਦੇ ਵਿੱਚ ਸੋਗ ਫੈਲਿਆ ਹੋਇਆ। ਤੁਸੀਂ ਸਮਰਾਲੇ ਜਾ ਕੇ ਦੇਖ ਲਓ, ਕਵਰ ਕਰਕੇ ਦੇਖ ਲਓ, ਉਹ ਉਟਾਲਾ ਪਿੰਡ ਦੀ ਗੱਲ ਕਰਦੇ, ਉੱਥੇ ਜਾ ਕੇ ਦੇਖ ਲਓ, ਪਤੰਗ ਚੜ੍ਹ ਰਹੇ ਨੇ ਜੀ ਅੱਜ ਵੀ।
ਠੀਕ।